ਸਾਡੇ ਨਾਲ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਜੁੜ ਚੁੱਕੇ ਨੇ। ਖਾਲਸਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਐਡਵੋਕੇਟ ਸਾਹਿਬ, ਕੱਲ ਵੀ ਸਾਡੀ ਗੱਲ ਹੋਈ ਸੀ ਇਸ ਮੁੱਦੇ ਦੇ ਉੱਤੇ ਕਿ ਹਰਪ੍ਰੀਤ ਸਿੰਘ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ, ਉਹ ਕਿਸ ਬਿਹਾਫ ਤੇ ਕੀਤਾ ਗਿਆ, ਪਰ ਹੁਣ ਹਾਲਾਤ ਕੀ ਨੇ? ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਗ੍ਰਿਫਤਾਰ ਹੋ ਚੁੱਕੇ ਨੇ, ਨਿਆਇਕ ਹਿਰਾਸਤ ਵਿੱਚ ਭੇਜ ਦਿੱਤੇ ਗਏ ਨੇ, ਪੁਲਿਸ ਦਾ ਕਹਿਣਾ ਕਿ ਡੋਪ ਟੈਸਟ ਪੋਜ਼ਿਟਿਵ ਆ ਗਿਆ ਆ, ਹੁਣ ਹਰ ਇੱਕ ਚੀਜ਼ ਉਹਨਾਂ ਦੇ ਖਿਲਾਫ ਪ੍ਰਤੀਤ ਹੋ ਰਹੀ ਹੈ ਪੁਲਿਸ ਦੇ ਬਕੌਲ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇੱਕ ਤਾਂ ਹੁਣ ਨਵੀਂ ਗੱਲ ਇਹ ਆਈ ਹੈ ਕਿ ਉਹ ਜਿਹੜਾ ਅਦਾਲਤ ਨੇ ਪੁਲਿਸ ਰਿਮਾਂਡ ਨਹੀਂ ਦਿੱਤਾ, ਉਹ ਇਸ ਗਰਾਊਂਡ ਤੇ ਨਹੀਂ ਦਿੱਤਾ ਕਿ ਜਿਹੜਾ ਐਫ ਆਈ ਆਰ ਹੈ ਉਸ ਦੇ ਜਿਹੜਾ ਵਿੱਚ ਇਬਾਰਤ ਲਿਖੀ ਹੈ, ਕੰਟੈਂਟਸ ਨੇ, ਤੇ ਜਿਹੜੀ ਇਹਨਾਂ ਨੇ ਰਿਮਾਂਡ ਲਈ ਦਰਖਾਸਤ ਲਿਖ ਕੇ ਦਿੱਤੀ ਹੈ, ਇਹ ਆਪਾ ਵਿਰੋਧੀ ਨੇ, ਕੰਟਰਾਡਿਕਟਰੀ ਨੇ।
ਹੂੰ ਹੂੰ ਅੱਛਾ।
ਤੇ ਉਹਦੇ ਐਲੀਗੇਸ਼ਨ ਹੋਰ ਨੇ, ਇਹਦੇ ਚ ਐਲੀਗੇਸ਼ਨ ਹੋਰ ਨੇ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਜਿਹੜਾ ਸੀ ਉਹ ਲੈ ਕੇ ਜਾਂਦਿਆਂ ਨੂੰ ਫੜ ਲਿਆ, ਹੁਣ ਇਹ ਕਹਿੰਦੇ ਆ ਨਸ਼ਾ ਕਰਦਿਆਂ ਨੂੰ ਫੜ ਲਿਆ।
ਹੂੰ ਹੂੰ
ਕਾਰ ਦੇ ਖੜਨ ਦਾ ਵੀ ਅੱਡ ਅੱਡ ਥਾਂ ਤੇ ਹੈ, ਜਿਹੜਾ ਵੀਡੀਓ ਕਹਿੰਦੇ ਬਣਾਇਆ ਉਹ ਅਦਾਲਤ ਵਿੱਚ ਪੇਸ਼ ਨਹੀਂ ਕਰ ਸਕੇ।
ਹੂੰ ਹੂੰ
ਤੇ ਇਹਨਾਂ ਦੇ ਵਿੱਚ ਸਾਰੀਆਂ ਜਿਹੜੀਆਂ ਨੇ ਡੀਮੈਰਿਟਸ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਮੈਰਿਟ ਉਹਦੀ ਜਿਹੜੀ ਆ ਮੁਕੱਦਮੇ ਦੀ ਕੋਈ ਸਾਹਮਣੇ ਨਹੀਂ ਆਈ।
ਹੂੰ ਹੂੰ
ਨਹੀਂ ਕਿਸੇ ਕੇਸ 'ਚ ਨਹੀਂ ਹੁੰਦਾ ਕਿ ਇੱਕ ਦਿਨ ਦਾ ਰਿਮਾਂਡ ਵੀ ਨਾ ਮਿਲੇ।
ਹੂੰ
ਹਰੇਕ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਲਈ ਘੱਟੋ ਘੱਟ ਤਿੰਨ ਚਾਰ ਦਿਨ ਦਾ ਰਿਮਾਂਡ ਮਿਲੇ ਜਾਂਦਾ ਹੁੰਦਾ।
ਜੀ ਜੀ।
ਇੱਥੇ ਇੱਕ ਦਿਨ ਦਾ ਰਿਮਾਂਡ ਨਹੀਂ ਮਿਲਿਆ ਜੀ। ਜੁਡੀਸ਼ੀਅਲ ਵਰਡਿਕਟ ਹੈ ਜਿਹੜਾ ਵੀ ਰਿਮਾਂਡ ਮਿਲਣ ਲਈ ਕੋਈ ਗਰਾਊਂਡ ਨਹੀਂ ਹੈ, ਕੋਈ ਲੀਗਲ ਗਰਾਊਂਡ ਨਹੀਂ ਹੈ।
ਹੂੰ ਹੂੰ
ਇਹ ਆਪਣੇ ਆਪ ਦੇ ਵਿੱਚ ਇਹਨਾਂ ਦੀ ਸਾਰੀ ਕਹਾਣੀ ਨੂੰ ਜਿਹੜਾ ਹੈ ਉਹ ਝੂਠਾ ਸਾਬਤ ਕਰਦਾ।
ਹੂੰ ਹੂੰ ਹੂੰ
ਤੇ ਅੱਧੀ ਰਾਤ ਦੀ ਇਹ ਦਿਖਾਉਂਦੇ ਆ ਕਿ ਅੱਧੀ ਰਾਤ ਅਸੀਂ ਫੜ ਲਏ, ਅੱਧੀ ਰਾਤ ਅਸੀਂ ਡੋਪ ਟੈਸਟ ਕਰਾਇਆ ਤੇ ਇੱਥੇ ਗੱਲ ਹੋਰ ਬਣਾਉਂਦੇ ਸੀ।
ਹੂੰ
ਸੋ ਇਹਨਾਂ ਦੀ ਜਿਹੜੀ ਸਾਰੀ ਕਹਾਣੀ ਆ ਉਹ ਜੜ ਤੋਂ ਹਿੱਲ ਚੁੱਕੀ ਹੈ ਤੇ ਮੁਕੰਮਲ ਤੌਰ ਤੇ ਝੂਠੀ ਸਾਬਤ ਹੋ ਰਹੀ ਹੈ।
ਹੂੰ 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 ਨਹੀਂ, ਮੈਂ ਇਹੀ ਪੁੱਛਣਾ ਚਾਹੁੰਦਾ ਹਾਂ ਕਿਉਂਕਿ ਜੋ ਗੱਲਾਂ ਤਾਂ ਜਲੰਧਰ ਦਿਹਾਤੀ ਐਸਐਸਪੀ ਨੇ ਦੱਸੀਆਂ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਕੋਲੋਂ ਚਾਰ ਗ੍ਰਾਮ ਆਈਸ ਬਰਾਮਦ ਹੋਈ ਹੈ, ਉਹਨਾਂ ਨੇ ਕਿਹਾ ਕਿ ਲਾਈਟਰ ਬਰਾਮਦ ਹੋਏ ਨੇ। ਹੁਣ ਗੱਲਾਂ ਇਹ ਵੀ ਹੈ ਕਿ ਭਾਈ ਹਰਪ੍ਰੀਤ ਸਿੰਘ ਦੀ ਜੇਬ ਦੇ ਵਿੱਚ ਵੀਹ ਰੁਪਏ ਦਾ ਨੋਟ ਪਿਆ ਸੀ ਸੜਿਆ ਹੋਇਆ। ਮਤਲਬ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਨੇ ਸ਼ਾਇਦ ਨਸ਼ਾ ਕੰਜ਼ਿਊਮ ਕੀਤਾ ਹੋਇਆ ਸੀਗਾ, ਪਰ ਹੁਣ ਕਹਾਣੀ ਜਿਹੜੀ ਤੁਸੀਂ ਦੱਸਦੇ ਪਏ ਹੋ ਉਹ ਉਲਟ ਹੈ। ਇਹ ਕਿਸ ਤਰ੍ਹਾਂ ਦੇਖ ਰਹੇ ਹੋ ਇਹਨਾਂ ਦੋਵਾਂ ਚੀਜ਼ਾਂ ਨੂੰ ਤੁਸੀਂ?
ਦੇਖੋ ਜੀ, ਪਹਿਲਾਂ ਕਹਾਣੀ ਉਸ ਦੇ ਵਿੱਚ ਜਿਹੜੀ ਹੈ ਇਹਨਾਂ ਨੇ ਇਹ ਬਣਾਈ ਐਫ ਆਈ ਆਰ ਦੇ ਵਿੱਚ ਕਿ ਇਹ ਨਸ਼ਾ ਕਰ ਰਹੇ ਸੀ, ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਇਹਨਾਂ ਨੇ ਜਿਹੜਾ ਨਸ਼ਾ ਸੀ ਉਹ ਸੜਕ ਤੇ ਸਿੱਟਤਾ।
ਹੂੰ ਹੂੰ ਹੂੰ
ਤੇ ਪਿੱਛੋਂ ਕਹਿੰਦੇ ਵੀ ਅਸੀਂ ਕਿਹਾ ਵੀ ਡੀਐਸਪੀ ਬੁਲਾਈਏ, ਕਿਉਂਕਿ ਦਫਾ ਪੰਜਾਹ ਹੈ ਐਨਡੀਪੀਸੀ ਐਕਟ ਦੀ ਸੈਕਸ਼ਨ ਪੰਜਾਹ, ਉਹਦੇ 'ਚ ਮੈਂਡੇਟਰੀ ਹੈ ਵੀ ਜੇ ਉਹ ਕਹੇ ਵੀ ਮੈਜਿਸਟ੍ਰੇਟ ਨੂੰ ਬੁਲਾਓ ਜਾਂ ਗਜ਼ਟਿਡ ਆਫੀਸਰ ਨੂੰ ਬੁਲਾਓ ਤਾਂ ਪੁਲਿਸ ਨੂੰ ਬੁਲਾਉਣਾ ਪੈਂਦਾ।
ਹੂੰ ਬਿਲਕੁਲ ਹੂੰ ਹੂੰ ਹੂੰ
ਪਰੰਤੂ ਇਹਨਾਂ ਇਸ ਨੂੰ ਇਹਨਾਂ ਨੇ ਫਾਰਮੈਲਿਟੀ ਬਣਾ ਕੇ ਰੱਖਿਆ ਹੋਇਆ ਹੈ।
ਹੂੰ
ਤੇ ਫਿਰ ਕਹਿੰਦੇ ਅਸੀਂ ਡੀਐਸਪੀ ਬੁਲਾਇਆ, ਜਦੋਂ ਸਰਚ ਕਰੀ ਤਾਂ ਇਹਨਾਂ ਦੀ ਜੇਬ ਚੋਂ ਨਿਕਲਿਆ, ਤੇ ਉਹ ਸੜਕ ਵਾਲਾ ਤਾਂ ਜਿਹੜਾ ਨਸ਼ਾ ਸਿੱਟਿਆ ਉਹ ਤਾਂ ਕਿਤੇ ਆਇਆ ਹੀ ਨਹੀਂ, ਫਿਰ ਉਹ ਸੜਕ ਵਾਲੀ ਜੇਬ ਚ ਪੈ ਗਿਆ।
ਹੂੰ ਹੂੰ ਹੂੰ
ਬਈ ਜੇਬ 'ਚ ਉਹ ਸੀ, ਉਹ ਕਹਿੰਦੇ ਸੀ ਕੱਢ ਕੇ ਸਾਰਾ ਕੁਛ ਇਹਨਾਂ ਨੇ ਉੱਥੇ ਸਿੱਟਤਾ, ਤੇ ਫਿਰ ਉਹ ਇਹਨਾਂ ਨੇ ਜੇਬ 'ਚ ਤਲਾਸ਼ੀ ਦੌਰਾਨ ਕੱਢ ਲਿਆ।
ਹੂੰ
ਇਹ ਐਸੀ ਕੰਟਰਾਡਿਕਸ਼ਨ ਹੈ ਜਿਹਦੇ ਆਧਾਰ ਤੇ ਰਿਮਾਂਡ ਵੀ ਨਹੀਂ ਮਿਲਿਆ, ਤੇ ਬਹੁਤ ਵੱਡੀ ਕੰਟਰਾਡਿਕਸ਼ਨ ਹੈ।
ਹੂੰ ਹੂੰ ਹੂੰ
ਸਾਰੀ ਕਹਾਣੀ ਨੂੰ ਜਿਹੜੀ ਹੈ ਉਹ ਝੂਠੀ ਸਾਬਤ ਕਰਦੀ ਹੈ ਵੀ ਇਸ ਤਰ੍ਹਾਂ ਕਿਵੇਂ ਹੋ ਜੂ ਵੀ ਸੜਕ ਤੇ ਸਿੱਟਿਆ, ਜਾਂ ਤਾਂ ਇਹ ਕਹਿੰਦੇ ਅਸੀਂ ਸੜਕ ਤੋਂ ਲੱਭ ਲਿਆ ਤੇ ਸਿੱਟਿਆ ਸਾਡੇ ਸਾਹਮਣੇ ਸੀ, ਉਹ ਵੀ ਗੱਲ ਨਹੀਂ ਹੈ।
ਹੂੰ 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 ਹੂੰ
ਹੁਣ ਕਹਿੰਦੇ ਅਸੀਂ ਜੇਬ ਦੇ ਵਿੱਚੋਂ ਲੱਭ ਲਿਆ।
ਹੂੰ
ਸੋ ਇਹ ਕਹਾਣੀ ਜਿਹੜੀ ਸਾਰੀ ਫਰਜ਼ੀ ਬਣਾਈ ਹੈ, ਜਿਹੜਾ ਟਾਈਮ ਆਫ ਰਿਕਵਰੀ ਆ ਉਹ ਵੀ ਫਰਜ਼ੀ ਬਣਾਇਆ, ਜਿਹੜਾ ਡੀਐਸਪੀ ਨੂੰ ਬੁਲਾਉਣ ਵਾਲੀ ਗੱਲ ਆ ਉਹ ਵੀ ਫਰਜ਼ੀ ਬਣਾਈ ਹੈ। ਇਹਨਾਂ ਨੇ ਸਾਰਾ ਕੁਝ ਜਿਹੜਾ ਸੀ ਉਹ ਫਰਜ਼ੀ ਬਣਾ ਲਿਆ।
ਹੂੰ
ਇਹਨਾਂ ਨੇ ਗ੍ਰਿਫਤਾਰ ਕਰਨਾ ਹੀ ਕਰਨਾ ਸੀਗਾ ਤੇ ਉਹ ਗ੍ਰਿਫਤਾਰੀ ਕਰਕੇ ਫਿਰ ਇੱਕ ਫਰਜ਼ੀ ਕਹਾਣੀ ਬਣਾਈ।
ਹੂੰ ਨਹੀਂ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਤਾਂ ਹੈਗੇ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹ ਭਾਵੇਂ ਐਮਪੀ ਵੀ ਬਣ ਚੁੱਕੇ ਨੇ, ਪਰ ਹਰਪ੍ਰੀਤ ਸਿੰਘ ਦੇ ਨਾਲ ਕੀ ਸੀ ਇਹੋ ਜਿਹਾ, ਇਹਨਾਂ ਨੇ ਕੀ ਕੀਤਾ ਸੀਗਾ, ਇਹਨਾਂ ਨੂੰ ਕਿਉਂ ਚੱਕ ਲਿਆ?
ਦੇਖੋ ਜੀ, ਗੱਲ ਹਰਪ੍ਰੀਤ ਸਿੰਘ ਤਾਂ ਇਹ ਤਾਂ ਜਿਹੜੀ ਕਿਰਦਾਰਕੁਸ਼ੀ ਦੀ ਗੱਲ ਹੈ, ਕਿਰਦਾਰਕੁਸ਼ੀ ਜਿਹੜੇ ਹੁਣ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਦੁਨੀਆ ਭਰ ਦੇ ਸਿੱਖਾਂ ਵਿੱਚ ਬੜੀ ਵੱਡੀ ਮਾਨਤਾ ਪ੍ਰਾਪਤ ਹੈ ਇੱਕ ਰਾਜਸੀ ਤੇ ਧਾਰਮਿਕ ਆਗੂ ਦੇ ਤੌਰ ਤੇ, ਤੇ ਕਿਰਦਾਰਕੁਸ਼ੀ ਹੁਣ ਉਹਨਾਂ ਦੀ ਤਾਂ ਇਹ ਕਰਨੀ ਉੱਥੇ ਸਕਦੇ, ਤੇ ਫਿਰ ਜਿਹੜੀ ਹੈ ਉਹਨਾਂ ਦੇ ਰਿਸ਼ਤੇਦਾਰਾਂ ਦੀ ਜਾਂ ਪਰਿਵਾਰ ਦੀ ਕਿਰਦਾਰ ਅੱਗੇ ਕਿਰਦਾਰਕੁਸ਼ੀ ਕਰਕੇ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਆ ਨਾ, ਇਹਨਾਂ ਕੋਲੇ ਰਾਹੀ ਇਹਨਾਂ ਨੇ ਇਹ ਚੁਣ ਲਿਆ।
ਹੂੰ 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 ਬਿਲਕੁਲ, ਮੀਡੀਆ 'ਚ ਵੀ ਆਹੀ ਖਬਰਾਂ ਚੱਲ ਰਹੀਆਂ, ਕਹਿੰਦੇ ਕਿ ਜਿਹੜੇ ਨਸ਼ਾ ਖਤਮ ਕਰਨ ਨੂੰ ਵਹੀਰ ਚਲਾ ਰਹੇ ਸੀ, ਹੁਣ ਐਨ ਡੀ ਪੀ ਐਸ ਦਾ ਪਰਚਾ ਪਾ ਦਿੱਤਾ ਉਹਨਾਂ ਦੇ ਵੀਰ ਤੇ।
ਹਾਂ ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਜਿਹਦੇ ਪਿੱਛੇ ਉਹਨਾਂ ਦੀ ਪ੍ਰਸਿੱਧਤਾ ਹੋਈ ਸੀ, ਜਿਹਦੇ ਪਿੱਛੇ ਲੋਕਪ੍ਰਿਆ ਹੋਏ ਸੀ, ਜਿਹੜੀ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਬਣੀ ਸੀ ਕਿ ਪੰਜਾਬ ਨੂੰ ਨਸ਼ਾ ਰਹਿਤ ਕਰ ਰਹੇ ਨੇ, ਬਹੀਰ ਚੜਾ ਬਹੀਰ ਚਲਾ ਕੇ ਤੇ ਅੰਮ੍ਰਿਤ ਛਕਾ ਰਹੇ ਨੇ, ਉਸ ਦੇ ਵਿੱਚ ਇੱਕ ਵਿਰੋਧ ਭਾਵਨਾ ਪੈਦਾ ਕਰਨ ਦੇ ਲਈ ਵੀ ਤਾਂ ਆਪ ਨਸ਼ਾ ਕਰਦੇ ਨੇ, ਉਹਨਾਂ ਨੇ ਜਿਹੜਾ ਹੈ ਇਹ ਸਾਰੀ ਕਹਾਣੀ ਫਰਜ਼ੀ ਬਣਾਈ, ਇਸੇ ਢੰਗ ਨਾਲ ਫਰਜ਼ੀ ਬਣਾਈ ਕਿ ਲੋਕਾਂ ਦੇ ਮਨਾਂ ਵਿੱਚ ਜਿਹੜਾ ਇਹ ਪਾਇਆ ਜਾ ਸਕੇ ਕਿ ਇਹ ਨਸ਼ਾ ਛਡਾਉਂਦੇ ਨਹੀਂ ਹਨ, ਤਾਂ ਨਸ਼ਾ ਆਪੇ ਕਰਦੇ ਨੇ ਤੇ ਆਪੇ ਅੱਗੇ ਸਪਲਾਈ ਕਰਦੇ ਨੇ।
ਹੂੰ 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 ਨਹੀਂ, ਮੈਂ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ।
ਸੋ ਇਹ ਗੱਲ ਜਿਹੜੀ ਬਣਾਈ ਸੀ ਇੱਕ ਖਾਸ ਮੰਤਵ ਦੇ ਨਾਲ ਸੋਚ ਸਮਝ ਕੇ ਬਣਾਈ ਸੀ।
ਹੂੰ ਹੂੰ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਕਿਉਂਕਿ ਪੰਜਾਬ ਦੇ ਵਿੱਚ ਨਾ ਨਸ਼ੇ ਦੇ ਸੇਵਨ ਦੀਆਂ ਖਬਰਾਂ ਬਹੁਤ ਵਾਰ ਦੇਖਣ ਨੂੰ ਮਿਲਦੀਆਂ, ਦੁਖਦਾਈ ਵੀ ਲੱਗਦੀਆਂ, ਪਰ ਕੀ ਤੁਸੀਂ ਜਾਣਦੇ ਹੋਵੋਗੇ ਪਰਿਵਾਰ ਨੂੰ ਜ਼ਿਆਦਾ ਚੰਗੀ ਤਰ੍ਹਾਂ, ਕੀ ਹਰਪ੍ਰੀਤ ਸਿੰਘ ਕਿਸੇ ਕਿਸਮ ਦਾ ਵੀ ਨਸ਼ਾ ਕਰਦੇ ਨੇ?
ਜੀ ਮੈਂ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਸਾਰਾ ਪਰਿਵਾਰ ਗੁਰਸਿੱਖ ਹੈ ਤੇ ਪਰਿਵਾਰ ਜਿਹੜਾ ਨਸ਼ਾ ਵਿਰੋਧੀ ਹੈ।
ਹੂੰ
ਨਸ਼ਾ ਕਰਨ ਦਾ ਜਿਹੜਾ ਹੈ ਉਹ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ, ਇਹ ਬਿਲਕੁਲ ਫਰਜ਼ੀ ਗੱਲ ਬਣਾਈ ਹੋਈ ਹੈ।
ਹੂੰ ਹੂੰ
ਨਸ਼ਾ ਤਾਂ ਜਿਹੜਾ ਕੋਈ ਕਰਦਾ ਹੋਊ, ਕੋਈ ਸੇਵਨ ਕਰਦਾ ਹੋਊ, ਉਹਦਾ ਤਾਂ ਇੱਕ ਮਿੰਟ ਦੇ ਵਿੱਚ ਪਤਾ ਲੱਗ ਜਾਂਦਾ।
ਹੂੰ
ਇਹੀ ਜੀ ਕੋਈ ਗੱਲ ਹੀ ਨਹੀਂ ਸੀ, ਇਹ ਸਭ ਫਰਜ਼ੀ ਤੇ ਝੂਠੀ ਕਹਾਣੀ।
ਹੂੰ ਅੱਛਾ, ਮੈਂ ਅੰਤ ਵਿੱਚ ਵਕੀਲ ਸਾਹਿਬ ਆਹੀ ਪੁੱਛਣਾ ਚਾਹੁੰਦਾ ਹਾਂ ਕਿ ਹੁਣ ਅਗਲਾ ਐਕਸ਼ਨ ਕੀ ਹੋਵੇਗਾ, ਕਿਉਂਕਿ ਪਰਿਵਾਰ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਮੀਟਿੰਗਸ ਚੱਲਦੀਆਂ ਪਈਆਂ ਨੇ, ਤੁਸੀਂ ਦੱਸੋ ਕਿ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋ ਸਕਦਾ?
ਦੇਖੋ, ਗੱਲ ਇਹ ਹੈ ਜੀ, ਜੇ ਜਿਹੜਾ ਹੈਗਾ ਇਹ ਤਾਂ ਜਿਹੜੀ ਹੈ ਜਿਹੜੀ ਆਪਣਾ ਜੁਡੀਸ਼ੀਅਲ ਸਾਈਡ ਤੇ, ਅਦਾਲਤਾਂ ਦੀ ਸਾਈਡ ਤੇ ਵੀ ਹੋਊ, ਬਾਕੀ ਲੋਕਾਂ ਦੀ ਅਦਾਲਤ ਵਿੱਚ, ਕਚਹਿਰੀ ਦੇ ਵਿੱਚ ਉਹ ਹੋ ਹੀ ਰਿਹਾ, ਜਿਹੜਾ ਕੁਝ ਤੁਹਾਡੇ ਮੀਡੀਆ ਰਾਹੀਂ ਜਾਂ ਹੋਰ ਰਾਹੀਂ ਪਹੁੰਚ ਰਿਹਾ ਤੇ ਉਹ ਪਹੁੰਚਦਾ ਰਹੂਗਾ, ਤੇ ਸਾਰੇ ਪਾਸੇ ਜਿਹੜਾ ਹੈ ਇਸ ਦਾ ਜਿਹੜਾ ਹੈ ਪੂਰਾ ਵਿਰੋਧ ਤੇ ਪਰਦਾਫਾਸ਼ ਕੀਤਾ ਜਾਊ।
ਹੂੰ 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 ਠੀਕ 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 ਹੈ, ਬਿਲਕੁਲ ਸ਼ੁਕਰੀਆ ਵਕੀਲ ਸਾਹਿਬ।
Subscribe to One India channel and never miss an update.